ਮੇਰਾ ਨਾਮ ਸਰਦਾਰ ਸ਼ਮਸ਼ੇਰ ਸਿੰਘ ਪਿੰਡ ਨਾਸਕਿਆਂ ਦਾ ਰਹਿਣ ਵਾਲਾ ਹਾਂ ਤੇ ਸਾਡੇ ਲਾਗੇ ਨਜ਼ਦੀਕੀ ਰਣਜੀਤ ਸਿੰਘ ਰਿਪੀ ਰਹਿੰਦਾ ਵਾ ਤੇ ਉਹ ਮੈਂਬਰ ਖਲੋਤਾ ਸੀ ਪਹਿਲਾਂ ਪੰਨੂ ਸਾਹਿਬ ਦੀ ਪਾਰਟੀ ਚ ਤੇ ਬਾਅਦ ਵਿੱਚ ਉਹ ਮੈਂਬਰ ਵੀ ਨਹੀਂ ਬਣ ਸਕਿਆ ਤੇ ਜਿਹਦੇ ਕਾਰਨ ਕੀ ਹੋਇਆ ਕਿ ਉਹਦੀ ਮੈਂ ਸਰਪੰਚ ਬਣ ਗਿਆ ਮੌਜੂਦਾ ਸਰਪੰਚਾ ਹੁਣ ਇਸ ਟਾਈਮ ਤੇ ਤੇ ਉਹਦੀ ਮੇਰੇ ਨਾਲ ਰੰਜਿਸ਼ ਵਧ ਗਈ ਕਿ ਉਹ ਮੈਨੂੰ ਆਉਂਦੇ ਜਾਂਦੇ ਆ ਜਦੋਂ ਮਨ ਲਓ ਗੱਡੀ ਅੱਗੇ ਕਰਨੀ ਜਾਂ ਕੋਈ ਸਕੂਟੀ ਵਗੈਰਾ ਉਹਨੇ ਕੋਈ ਨਾ ਕੋਈ ਵਾਦਾ ਪਾਉਂਦਾ ਹੁੰਦਾ ਸੀ ਹਰ ਕੰਮ ਦੇ ਵਿੱਚ ਤੇ ਕਰਦਿਆਂ ਕਰਦਿਆਂ ਤੇ ਗੱਲ ਇਥੋਂ ਤੱਕ ਪਹੁੰਚ ਗਈ ਕਿ ਅੱਜ ਉਹਨੇ ਇੱਥੇ ਸਿੱਧੇ ਘਰ ਮਾਰ। ਇਹ ਕੱਲ ਸਵਾ 8 ਵਜੇ ਦੀ ਗੱਲ ਆ ਸ਼ਾਮ ਦੀ। ਉਹਨੇ ਉਹਦੇ ਨਾਲ ਥੋੜਾ ਜਿਹਾ ਗਾਲ ਮੰਦਾ ਹੋਇਆ ਉਹਨੇ ਇੱਕਦਮ ਮੈਨੂੰ ਗੱਡੀ ਰੋਕ ਲਈ ਤੇ ਗਾਲ੍ਹਾਂ ਛਿੜੀਆਂ। ਤੇ ਫਿਰ ਉਹਨੇ ਮੈਂ ਗਰਜ ਵਿੱਚ ਗੱਡੀ ਲਾ ਕੇ ਵਾਪਸ ਆ ਰਿਹਾ ਸੀ ਉਹ ਆਪਣੇ ਗੇਟ ਦੇ ਅੱਗੇ ਖਲੋਤਾ ਆ ਉਹਨੇ ਗੇਟ ਦੇ ਅੱਗੇ ਖਲੋ ਕੇ ਫੇ ਸਾਨੂੰ ਪਹਿਲਾਂ ਗਾਲ ਮੰਦਾ ਕੀਤਾ ਫਿਰ ਸਾਡੇ ਤੇ ਸਿੱਧੀਆਂ ਗੋਲੀਆਂ ਗਰਾ ਕੇ ਇੱਕ ਗੋਲੀ 10 ਦੇ ਉੱਤੇ 10 ਇੱਕ ਗੋਲੀ ਮੇਰੀ ਪਿੱਠ ਤੇ ਲੱਗੀ ਹੋਈ ਹੈ ਇੱਥੇ ਤੇ ਨਾਲ ਦਾ ਜਿਹੜਾ ਬੰਦਾ ਵਾ ਉਹ ਉਹ ਗੋਲੀ ਜਿਹੜੀ ਆ ਉਹਦੇ ਇੱਥੇ ਗਰਦਨ ਤੱਕ ਚੱਲ ਗਈ ਹੋਈ ਹੈ ਹਾਂਜੀ ਪੁਰਸਾ ਹੀ ਆ ਪਰਚਾ ਕੱਟ ਕੇ ਲੱਗੀ ਹੈ ਹੁਣ ਬਿਆਨ ਲੈ ਕੇ ਗਏ ਆ ਤੇ ਹੁਣ ਵੇਖੋ ਕੀ ਕਾਰਵਾਈ ਕਰਦੇ ਆ। ਉਹ ਤੇ ਕਹਿੰਦੇ ਆ ਕਿ ਪੂਰਾ ਤੁਹਾਨੂੰ ਅਨਸਾਤ ਨੇ। ਇਹ ਆਪਣੀ ਮਨਮਤ ਦੇ ਨਾਲ ਹੀ ਇੱਕ ਪਾਸੇ ਧੜਾ ਬਣਾ ਕੇ ਤੇ ਇੱਕ ਪਾਸੇ ਹੋਇਆ ਹੈ ਕਿ ਇਹਦੇ ਪਿੱਛੇ ਕੋਈ ਵੀ ਬੰਦਾ ਨਹੀਂ ਹੈਗਾ। ਤੇ ਜੋ ਵੀ ਮਤਲਬ ਪਿੰਡ ਦਾ ਸਾਰਾ ਜੋ ਵੀ ਹੈ ਵਾ ਉਹ ਸਾਰਾ ਮੇਰੇ ਪਿੱਛੇ ਹੀ ਆ। ਠੀਕ ਹੈ। ਕੋ ਪਾਰਟੀ ਤੇ ਇਹਨੂੰ ਕਿਸ ਨੇ ਨਹੀਂ ਬਣਾਇਆ। ਇਹ ਮੇਰਾ ਭਰਾ ਹੀ ਆ। ਇਹ ਹਾਂਜੀ ਮੇਰਾ ਗਵਾਂਡੀ ਆ। ਸੋਰਾ ਭਰਾ ਹੀ। ਹੁਣ ਮੰਗੇ ਇਹ ਕਰਦੇ ਆ ਕਿ ਇਹਨਾਂ ਸਿੱਨਾ ਜਾਣੇ ਵਾ। ਵਾਤ ਵਾਤ ਸਜਤ ਨਹੀਂ ਸ। ਇੱਕ ਇਹਦਾ ਬੇਟਾ ਇੱਕ ਇਹ ਆਪ ਰਣਦੀਪ ਸਿੰਘ ਇੱਕ ਇਹਦਾ ਫਾਦਰ ਅਫਾਰ ਸਿੰਘ ਗੋਲੀਆਂ ਰਣਦੀਪ ਸਿੰਘ 6 ਪੈਰ ਕੀਤੇ ਨੇ ਦੋ ਪੈਰ ਸਾਡੇ ਲੱਗੇ ਆ ਚਾਰ ਪੈਰ ਸਾਡੇ ਲੱਗਣਗੇ ਮੇਰਾ ਨਾਮ ਕੁਲਦੀਪ ਸਿੰਘ ਹੈ ਜੀ ਨਾਸਰ ਕੰ ਦਾ ਵਾਹ ਸਾਫਕਾ ਸਰਪੰਚਾ ਜੀ ਸਾਡੇ ਕੋਈ ਰਾਤੀ 7-8 ਵਜੇ ਦੇ ਲਗਭਗ ਗੋਲੀ ਚੱਲ ਗਈ ਆ ਸਾਡੇ ਮੌਜੂਦਾ ਸਰਪੰਚਾ ਸ਼ਮਸ਼ੇਰ ਸਿੰਘ ਉਸ ਦੇ ਉੱਤੇ ਇੱਕ ਲਾਗੇ ਹੀ ਗਵਾਂਢੀ ਆ ਰਣਵੀਰ ਸਿੰਘ ਰਿਪੀ ਉਹਨੇ ਗੋਲੀ ਚਲਾਤੀ ਆ ਇਹ ਗੱਡੀ ਆਪਣੇ ਗੈਰੇਜ ਲਾ ਕੇ ਆਪਣੇ ਘਰ ਨੂੰ ਜਾ ਰਿਹਾ ਸੀ ਨਾਲ ਇਹਦੇ ਸ੍ਰਿੰਦਰ ਕੁਮਾਰ ਸੋਨੂ ਇਹਦਾ ਕੋਈ ਮੁਲਾਜ਼ਮ ਹੈ ਨਾਲ ਸਰਪੰਚ ਦਾ ਤੇ ਉਹ ਗੱਡੀ ਲਾ ਕੇ ਗਲੀ ਦੇ ਵਿੱਚ ਆਪਣੇ ਘਰ ਨੂੰ ਜਾ ਰਹੇ ਸੀ ਤਾਂ ਉਹਨੇ ਆਪਣੇ ਗੇੜ ਦੇ ਵਿੱਚ ਗੇੜ ਦੀ ਓਟ ਲੈ ਕੇ ਇਹਨਾਂ ਤੇ ਸਿੱਧੀਆਂ ਗੋਲੀਆਂ ਇਹਨਾਂ ਦੇ ਮਾਰੀਆਂ ਤੇ ਜੋ ਇਹਨਾਂ ਦੇ ਦੋਹਾਂ ਤੇ ਗੋਲੀਆਂ ਲੱਗੀਆਂ ਸਰਪੰਚ ਦੇ ਗੋਲੀ ਵੀ ਪੇਟ ਦੇ ਵਿੱਚ ਲੱਗੀ ਆ ਤੇ ਜਿਹੜਾ ਸੋਨੂ ਹੀ ਮੁੰਡਾ ਉਹਦੇ ਵੀ ਮੋਢੇ ਦੇ ਵਿੱਚ ਇੱਥੇ ਗਰਦਨ ਦੇ ਉੱਤੇ ਗੋਲੀ ਲੱਗੀ ਆ ਅਜੇ ਖਤਰੇ ਦੇ ਵਿੱਚ ਆ ਹਸਪੀਟਲ ਜਿੱਥੇ ਕੱਕੜਾ ਹਸਪੀਟਲ ਦੇ ਦਾਖਲਾ ਆ ਆਪਰੇਸ਼ਨ ਹੋਣਾ ਵਾ ਅਗਲੇ ਜੋ ਅੱਗੋ ਜੋ ਅਪਡੇਟ ਆ ਉਹ ਡਾਕਟਰ ਸਾਹਿਬ ਦੱਸਣਗੇ ਕੀ ਹੋਇਆ ਰੰਜਿਸ਼ ਜੀ ਇਹਨਾਂ ਦੀ ਕੋਈ ਨਹੀਂ ਕੋਈ ਜ਼ਮੀਨਦਾਰ ਨਹੀਂ ਝਗੜਾ ਕੋਈ ਗੱਲ ਨਹੀਂ ਆ ਪੰਚਾਇਤੀ ਚੌਂੜ ਤੋਂ ਹੀ ਇਹ ਮੁੰਡਾ ਜਿਹੜਾ ਇਹਨੂੰ ਸਾਰੇ ਪਿੰਡ ਦੇ ਸਰਪੰਚ ਬਣਾਇਆ ਵਾ ਉਹ ਇਹਦੀ ਸਰਪੰਚੀ ਤੋਂ ਛਿੜਿਆ ਫਿਰਦਾ ਸੀਗਾ ਵੀ ਇਹਨੂੰ ਨਹੀਂ ਬਣ ਦੇਣਾ ਤੇ ਬਸ ਇਹ ਸਰਪੰਚੀ ਦੀ ਰੰਜਿਸ਼ ਤੋਂ ਹੀ ਇਹ ਸਾਰਾ ਉਹਨੇ ਨਜਾਇਜ਼ ਧੋਖੇ ਨਾਲ ਹੀ ਇਹਦੇ ਤੇ ਗੋਲੀ ਚਲਾਈ ਆ ਪੁਲਿਸ ਕੰਪਲੇਟ ਰਾਤ ਹੀ ਕਰ ਦਿੱਤੀ ਸੀ ਮੈਡਮ ਰਾਤ ਪੁਲਿਸ ਮੁਲਾਜ਼ਮ ਆਏ ਉਹਨਾਂ ਮੌਕਾ ਸਾਰਾ ਵੇਖਿਆ ਵਾ ਸਾਰੀ ਪਿੰਡ ਦੀ ਪੰਚਾਇਤ ਨੇ ਹੋਰ ਬਹੁਤ ਬੰਦਿਆਂ ਨੇ ਮੌਕਾ ਦਿ ਤੇ ਰਾਤ ਹੀ ਇਹਨੂੰ ਸਰਕਾਰੀ ਹਸਪੀਟਲ ਬਟਾੜੇ ਲਿਜਾਇਆ ਗਿਆ ਫਿਰ ਉਥੋਂ ਰੈਫਰ ਕਰ ਦਿੱਤਾ ਇੱਥੇ ਅੰਮ੍ਰਿਤਸਰ ਆ ਗਿਆ ਤੇ ਹੁਣੇ ਪੁਲਿਸ ਮੁਲਾਜ਼ਮ ਆਏ ਉਹਨਾਂ ਦੇ ਬਿਆਨ ਵੀ ਉਹਨਾਂ ਲੈਣਗੇ ਜੋ ਸੀਸੀਟੀਵੀ ਸਰ ਉੱਥੇ ਇਹਨਾਂ ਦੇ ਆਪਣੇ ਵੀ ਉਹਦੇ ਰਣਵੀਰ ਸਿੰਘ ਦੇ ਗੇਟ ਤੇ ਵੀ ਹੈਗੇ ਆ ਕੈਮਰੇ ਲੱਗੇ ਤੇ ਜਿਹੜਾ ਛਮਸ਼ੀਰ ਸਿੰਘ ਸਰਪੰਚਾ ਮੌਜੂਦਾ ਉਹਦੇ ਵੀ ਗੇਟ ਤੇ ਜਿੱਥੇ ਉਹਦੀ ਗੈਰੇਜ ਆ ਉੱਥੇ ਕੈਮਰੇ ਲੱਗੇ ਆ ਉਹਦੇ ਵੀ ਫੋਟੋ ਮਿਲ ਜਾਣਗੀਆਂ ਦੋ ਬੰਦੇ ਹੋਇਆ ਜੀ ਦੋ ਬੰਦੇ ਦੋਵੇਂ ਡੇਂਜਰਸ ਆ ਉਹਨਾਂ ਦੇ ਗੋਲੀਆਂ ਲੱਗੀਆਂ ਪੇਟ ਦੇ ਵਿੱਚ ਮੋਢੇ ਲੱਗੀ ਆ ਫਾਇਰ ਤੇ ਜੀ ਉਹਦੇ ਕੋਲ ਜਿਹੜਾ ਵੀ ਪਿਸਟਲ ਆ ਉਹਨੇ ਪੂਰਾ ਖਾਲੀ ਕਰ ਦਿੱਤਾ 6-7 ਫਾਇਰ ਕੀਤੇ ਆ ਜਦੋਂ ਉਹਦੇ ਗੋਲੀਆਂ ਮੋਗੀਆਂ ਫੇਰ ਵੀ ਉਹਨੇ ਇੱਕ ਜਿਹੜਾ ਸੋਨੂ ਨਾਂ ਦਾ ਮੁੰਡਾ ਉਹਦੀ ਪ੍ਰੋਪਰਟੀ ਤੇ ਰੱਖ ਕੇ ਫੇਰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਆ ਉਹਦਾ ਉਦੀ ਗੋਲੀਆਂ ਖਤਮ ਹੋ ਗਈਆਂ ਫਿਰ ਨਹੀਂ ਚਲੀਆਂ ਤਾਂ ਫਿਰ ਉਹ ਨੂੰ ਧੱਕਾ ਮਾਰ ਕੇ ਸੁੱਟ ਕੇ ਆਪ ਭੱਜ ਗਿਆ ਨਿਕਲ ਗਿਆ ਗੱਡੀ ਇਹ ਜੀ ਲਗਭਗ 8 ਕ ਦਾ ਟਾਈਮ ਹੋਣਾ ਮੇਰੇ ਖਿਆਲ 8:00 ਵਾ 8:00 ਦਾ ਹੋਵੇਗਾ ਇੱਥੇ ਜੀ ਲਗਭਗ ਪਕ ਪੋਲਿਟੀਕਲ ਇਹੋ ਹੀ ਆ ਸਰਪੰਚੀ ਦੀ ਆ ਜਿਆਦਾ ਕੋਈ ਉਦਾਂ ਨਿੱਕੀ ਮੋਟੀ ਗੱਲ ਤੋਂ ਵੀ ਚਲੋ ਆਪਣਾ ਮੁੰਡਾ ਉਹ ਕਾਰੋਬਾਰ ਕਰਦਾ ਸੀ ਕਿਸੇ ਨੂੰ ਮਾੜੀ ਚੰਗੀ ਦੀ ਆਂਦਾ ਪਰ ਇਹ ਨਜਾਇਜ਼ ਜੀ ਉਹਨੂੰ ਇਹ ਗਾਲਾਂ ਕੱਢੀਆਂ ਪਹਿਲਾਂ ਉਹਨੇ ਜਦੋਂ ਗਾਲਾਂ ਕੱਢੀਆਂ ਮੈਨੂੰ ਇਹਨੂੰ ਸਰਪੰਚ ਨੂੰ ਇਹਨੇ ਗਾਲਾਂ ਕੱਢੀਆਂ ਉਹਨੇ ਮੈਨੂੰ ਉਸੇ ਵੇਲੇ ਫੋਨ ਕੀਤਾ ਵਾ ਅੱਧਾ ਘੰਟਾ ਪਹਿਲਾਂ ਤੇ ਮੈਨੂੰ ਕਹਿੰਦਾ ਚਾਚਾ ਜੀ ਇਹਨੇ ਮੈਨੂੰ ਨਜਾਇਜ਼ ਗਾਲਾਂ ਕੱਢੀਆਂ ਮੈਂ ਉਹਦੇ ਜਿੰਨੇ ਗੋਲੀ ਚਲਾਈ ਉਹਦੇ ਫਾਦਰ ਨੂੰ ਮੈਂ ਫੋਨ ਕੀਤਾ ਮੈਂ ਆਪਾਰ ਸਿੰਘ ਜੀ ਇਹਨੂੰ ਸਮਝਾਉ ਉਹ ਨਾ ਕਰੋ ਇਦਾਂ ਲੜਾਈ ਝਗੜਾ ਵਧੂਗਾ ਕਿਹੜੀ ਗੱਲਾਂ ਗਾਲਾਂ ਕੱਢਦਾ ਵਾ ਕਹਿੰਦਾ ਮੈਂ ਇਹਨੂੰ ਸਮਝਾਉਣਾ ਕੋਈ ਨਹੀਂ ਇਹ ਨਜਾਇਜ਼ ਕਰਦਾ ਵਾ ਇਹਨੂੰ ਮੈਂ ਸਮਝਾ ਲਈ ਨਾ ਕੋਈ ਤੇ ਮੈਂ ਕਿਹਾ ਉਹਨੇ ਗੱਡੀ ਲਾਉਣ ਆਉਣਾ ਉੱਥੇ ਉਹ ਕਹਿੰਦਾ ਮੈਂ ਗੱਡੀ ਲਾ ਕੇ ਘਰ ਨੂੰ ਜਾਣਾ ਵਾ ਨਜਾਇਜ਼ ਨਾ ਮੇਰੇ ਗੱਲ ਪਵੇ ਹੁਣ ਕਾਰਵਾਈ ਦੀ ਵੇਖੋ ਜੀ ਉਹ ਪਰਿਵਾਰ ਤੇ ਸਾਰਾ ਮੰਗੇ ਇਹੋ ਹੀ ਕਰਦਾ ਵਾ ਤੇ ਜੋ ਕਾਨੂੰਨੀ ਕਾਰਵਾਈ ਉਹ ਕੀਤੀ ਜਾਏ ਬਣਦੀ ਕਾਰਵਾਈ ਕੀਤੀ ਜਾਵੇ ਤਕਾ ਆਇਆ ਨਿਆਜ ਉਹਦਾ 24 ਘੰਟੇ ਦਾ ਰਸਤਾ ਵਾ ਕਾਰੋਬਾਰੀ ਬੰਦਾ ਨੇ ਰਾਤ ਬਰਾਦ ਉਹਨੇ ਆਪਣੇ ਕੰਮ ਕਰਤੇ ਜਾਣਾ ਆਉਣਾ ਵਾ ਤੇ ਸਾਰੀ ਪੰਚਾਇਤ ਦੀ ਸਾਰੇ ਪਿੰਡ ਦੀ ਇਹ ਮੰਗਿਆ ਕਿ ਇਹ ਤੇ ਕਾਨੂੰਨੀ ਕਾਰਵਾਈ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਹੜਾ ਅੱਗੇ ਤੋਂ ਇਹੋ ਜਿਹੀ ਕੋਈ ਗਲਤੀ ਪਿੰਡ ਦੇ ਵਿੱਚ ਨਾ ਹੋਵੇ ਵੇਖੋ ਜੀ ਇਹ ਲਾਇਸੈਂਸੀ ਅਸਲਾ ਵੀ ਹੈਗਾ ਹੁਣ ਦੂਜੇ ਦਾ ਪਤਾ ਨਹੀਂਗਾ ਕਾਫੀ ਲਈ ਫਿਰਦਾ ਵਾ ਗਨ ਪਿਸਟਲ ਰਵਾਲ ਵਾਰ ਪਤਾ ਨਹੀਂ ਹੁੰਨੇ ਤੇ ਪੁਲਿਸੀ ਇਨਕੁਆਇਰੀ ਕਰੂਗੀ ਤੇ ਦੱਸੂਗੀ ਵੀ ਅਸਲੀ ਆ ਕਿ ਨਕਲੀ ਆ ਉਹ ਸਾਨੂੰ ਨਹੀਂ ਇਹਦੇ ਬਾਰੇ ਪੁਲਿਸ ਆਈ ਆ ਜੀ ਇੱਥੇ ਹਸਪੀਟਲ ਤੇ ਪੁਲਿਸ ਮੌਜੂਦ ਆ ਉਹ ਬਿਆਨ ਜਿਹੜੇ ਅੰਦਰ ਲੈ ਰਹੇ ਅਸੀਂ ਦੁਬਾਰਾ ਬੈਠੇ ਆਂ ਜੀ ਸਰ ਖਾਲਾ ਕਰਨੀ ਕਿ ਪੰਗਰ ਤੇ ਪਿੰਡ ਨਾਸਰਕਿਚ ਉਡੀ ਚੱਲੀ ਤੇ ਸਰਪੰਚ ਤੇ ਉਹਦਾ ਸਾਥੀ ਜਤਨੀ ਹੋਵੇ ਕੀ ਆ ਸਰ ਮਹਾਂ ਸਾਹਿਬ ਪਿੰਡ ਨਾਸਰਕਿਚ ਦੇ ਵਿੱਚ ਲੜਾਈ ਹੋਈ ਸੀ ਜਿਸ ਵਿੱਚ ਪਿੰਡ ਦੇ ਮੌਜੂਦਾ ਸਰਪੰਚ ਸ਼ਮਸ਼ੇਰ ਸਿੰਘ ਔਰ ਉਹਨਾਂ ਦਾ ਨਾਲ सोनू ਤੇ ਦੋਨੋਂ ਉਹ सोनू ਵੀ ਨਾਸਰਕਿਚ ਦਾ ਰਹਿਣ ਵਾਲਾ ਇਹਨਾਂ ਦਾ ਰਣਦੀਪ ਸਿੰਘ ਮਹਿਤਾਬ ਸਿੰਘ ਤੇ ਅਪਾਰ ਸਿੰਘ ਨਾਲ ਝਗੜਾ ਹੋਇਆ ਸੀ ਇਹਨਾਂ ਦੀ ਆਪਸ ਵਿੱਚ ਕੋਈ ਪੰਚਾਇਤੀ ਇਲੈਕਸ਼ਨ ਤੋਂ ਰੰਜਸ ਚੱਲ ਰਹੀ ਸੀ ਤੇ ਬਲੈਕਆਊਟ ਵਾਲੇ ਦਿਨ ਸਰਪੰਚ ਸਾਹਿਬ ਜਿਹੜੇ ਆਏ ਲਾਈਟਾਂ ਬੰਦ ਕਰਵਾ ਰਹੇ ਸੀ ਪਿੰਡ 'ਚ ਇਹਨਾਂ ਦੀ ਟਕਰਾਰ ਹੋ ਗਈ ਇਹਦੇ ਵਿੱਚ ਸ਼ਮਸ਼ੇਰ ਸਿੰਘ ਜਿਹੜੇ ਸਰਪੰਚ ਨੇ ਤੇ ਸੋਨੂ ਇਹਨਾਂ ਨੂੰ ਜਿਹੜੀਆਂ ਗੋਲੀਆਂ ਲੱਗੀਆਂ ਔਰ ਇਹ ਰਣਦੀਪ ਸਿੰਘ ਨੇ ਆਪਣੇ ਲਾਇਸੈਂਸੀ ਵੈਪਨ ਤੋਂ ਇਹ ਗੋਲੀਆਂ ਚਲਾਈਆਂ ਸੀ ਤੇ ਅਸੀਂ ਮੁਕਦਮਾ ਦਰਜ ਅਸਟਰ ਕਰਕੇ ਤਫ਼ਤੀਸ਼ ਸ਼ੁਰੂ ਕੀਤੀ ਹੈ ਇਹਨਾਂ 'ਚੋਂ ਇੱਕ ਦੋਸ਼ੀ ਅਪਾਸ ਸਿੰਘ ਜਿਹੜਾ ਉਹਨੂੰ ਅਰੈਸਟ ਕਰ ਲਿਆ ਤੇ ਸਰ ਤਿੰਨੇ ਰੌਂਦ ਫਾਇਰ ਹੋਏ ਇਹ ਤਫ਼ਤੀਸ਼ ਦੇ ਵਿੱਚ ਤਿੰਨ ਰੌਂਦ ਫਾਇਰ ਹੋਣੇ ਆਏ ਆ ਤੇ ਬਾਕੀ ਅਸੀਂ ਦੋਸ਼ੀਆਂ ਦੀ ਜਿਹੜੀ ਹੈ ਰੇਡ ਕਰ ਰਹੇ ਆ ਇਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ ਸਰ ਕਿੰਨੇ ਜਣੇ ਤੇ ਮਾਮਲਾ ਦਰਜ ਹੋਇਆ ਇਹ ਤਿੰਨ ਦੋਸ਼ੀਆਂ ਤੇ ਮਾਮਲਾ ਦਰਜ ਹੋਇਆ ਇੱਕ ਦੀ ਗ੍ਰਿਫਤਾਰੀ ਹੋਈ ਆਪ ਆਰ ਸਿੰਘ ਨੂੰ ਅਸੀਂ ਗ੍ਰਿਫਤਾਰ ਕਰ ਲਿਆ